ਅੱਜ ਸਵਰਨਜੀਤ ਸਿੰਘ ਖਾਲਸਾ ਜਿੱਤੇ ਨੇ। ਅੱਜ ਸਿੰਘਾਂ ਦਾ ਨਾਮ ਬੜਾ ਹੀ, ਸਾਨੂੰ ਪਤਾ ਹੀ ਹੈ, ਪਿਛਲੇ ਕੁਝ ਕੁ ਮਹੀਨਿਆਂ ਤੋਂ ਕਾਫੀ ਮੁਸ਼ਕਿਲਾਂ ਚੋਂ ਅਸੀਂ ਗੁਜ਼ਰ ਰਹੇ ਸੀ। ਸਿੰਘ ਨੇਮ ਜਿਹੜਾ ਸੀ ਬਾਰ-ਬਾਰ ਨੈਗੇਟਿਵ ਉਹਦੇ ਵਿੱਚ ਆ ਰਿਹਾ ਸੀ, ਲੇਕਿਨ ਇੱਕ ਮੇਅਰ ਦੀ ਜਿੱਤਣਾ ਸਵਰਨਜੀਤ ਸਿੰਘ, ਔਰ ਮੈਂ ਉਹਨਾਂ ਦੇ ਇਲੈਕਸ਼ਨ ਦੇ ਸਾਈਨ ਵੇਖ ਰਿਹਾ ਸੀ ਜਿੱਥੇ ਸਾਰੇ ਉਹਨਾਂ ਦੇ ਨਾਂ ਸਿੰਘ ਲੈ ਕੇ ਖੜੇ ਸੀ, ਤੇ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਸਿੱਖਾਂ ਨੂੰ ਵੀ ਬੂਸਟ ਮਿਲਿਆ ਹੈ। ਸਭ ਤੋਂ ਵੱਡੀ ਚੀਜ਼ ਹੈ ਕਿ ਅਮਰੀਕਾ ਦੀ ਖੂਬਸੂਰਤੀ ਦੇਖੋ ਕਿ ਟਰੂ ਡੈਮੋਕ੍ਰੇਸੀ, ਕਿ ਜਿਸ ਸਿਟੀ ਵਿੱਚ 9/11 ਇਸਲਾਮਿਕ ਜਿਹਾਦੀਆਂ ਨੇ ਕੀਤਾ ਸੀ, ਅੱਜ ਉਸੇ ਸ਼ਹਿਰ ਦਾ ਇੱਕ ਮੇਅਰ ਜਿਹੜਾ ਹੈ ਉਹ ਮੁਸਲਮਾਨ ਬਣ ਰਿਹਾ ਹੈ। ਵਰਜੀਨੀਆ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ, ਉਹ ਵੀ ਭਾਰਤੀ ਮੂਲ ਦੀ ਇੱਕ ਮੁਸਲਿਮ ਲੇਡੀ ਨੇ। ਸਿੰਸਿਨੇਟੀ ਦੇ ਮੇਅਰ ਨੇ ਆਫਤਾਬ ਪੁਰੇਵਾਲ, ਉਹ ਵੀ ਸਾਡੇ ਪੰਜਾਬ ਤੋਂ। ਔਰ ਇਹ ਖੂਬਸੂਰਤੀ ਅਮਰੀਕਨਸ ਦੀ, ਇਹ ਖੂਬਸੂਰਤੀ ਅਮਰੀਕਾ ਦੀ, ਇਹਨੂੰ ਕਹਿੰਦੇ ਨੇ ਸਹੀ ਡੈਮੋਕ੍ਰੇਸੀ, ਇਹਨੂੰ ਕਹਿੰਦੇ ਨੇ ਸਹੀ ਕਨਸਟੀਟਿਊਸ਼ਨ। ਇਹ ਦਰਸਾਉਂਦਾ ਹੈ, ਮੈਂ ਇਹ ਨਹੀਂ ਕਹਿੰਦਾ ਕਿ ਭਾਵੇਂ ਡੈਮੋਕ੍ਰੇਟ ਜਿੱਤੇ ਨੇ ਜਾਂ ਰਿਪਬਲਿਕਨ ਜਿੱਤੇ ਨੇ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ sukhpalsinghdhanoa ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ DrJasdipSinghJesse. ਜੈਸੀ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ।
ਅਮਰੀਕਾ ਦੇ ਦੋ ਸੂਬਿਆਂ ਵਿੱਚ ਹੋਈਆਂ ਗਵਰਨਰ ਦੀਆਂ ਚੋਣਾਂ ਤੇ ਨਿਊਯਾਰਕ ਦੇ ਮੇਅਰ ਦੀ ਬਹੁਚਰਚਿਤ ਚੋਣਾਂ ਦੇ ਨਤੀਜੇ ਸਾਡੇ ਸਾਹਮਣੇ ਆ ਚੁੱਕੇ ਨੇ, ਜਿਸ ਵਿੱਚ ਡੈਮੋਕ੍ਰੈਟਿਕ ਪਾਰਟੀ ਨੂੰ ਵੱਡੀ ਜਿੱਤ ਹਾਸਲ ਹੋਈ ਹੈ। ਹੁਣ ਡੈਮੋਕ੍ਰੈਟਿਕ ਪਾਰਟੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਚੋਣ ਨਤੀਜੇ ਡੈਮੋਕ੍ਰੈਟਿਕ ਪਾਰਟੀ ਦੇ ਹੱਕ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀਆਂ ਨੀਤੀਆਂ ਦੇ ਵਿਰੁੱਧ ਇੱਕ ਫਤਵੇ ਵਜੋਂ ਆਏ ਨੇ। ਜਸਦੀਪ ਜੀ, ਜਿਵੇਂ ਇਹਨਾਂ ਚੋਣਾਂ ਦੇ ਵਿੱਚ ਵਰਜੀਨੀਆ ਦੇ ਗਵਰਨਰ ਦੀ ਚੋਣ, ਨਿਊ ਜਰਸੀ ਦੇ ਗਵਰਨਰ ਦੀ ਚੋਣ ਤੇ ਨਿਊਯਾਰਕ ਦੇ ਮੇਅਰ ਦੀ ਮਮਦਾਨੀ ਦੀ ਚੋਣ ਨੂੰ ਡੈਮੋਕ੍ਰੈਟਿਕ ਪਾਰਟੀ ਵੱਲੋਂ ਮੌਜੂਦਾ ਸਰਕਾਰ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਪ੍ਰਸ਼ਾਸਨ ਦੇ ਵਿਰੁੱਧ ਇੱਕ ਫਤਵੇ ਵਜੋਂ ਵੇਖਿਆ ਜਾ ਰਿਹਾ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ?
ਸਭ ਤੋਂ ਪਹਿਲਾਂ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਨਿਊਯਾਰਕ ਵਿੱਚ ਇੱਕ ਭਾਰਤੀ ਮੂਲ ਦੇ ਇੱਕ ਮੁਸਲਮਾਨ ਨੂੰ ਇਹ ਇਲੈਕਸ਼ਨ ਜਿੱਤੀ ਉਹਨਾਂ ਨੇ, ਇਹਦੇ ਵਿੱਚ ਵਰਜੀਨੀਆ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ, ਉਹ ਵੀ ਭਾਰਤੀ ਮੂਲ ਦੀ ਇੱਕ ਮੁਸਲਿਮ ਲੇਡੀ ਨੇ। ਮੇਰੇ ਖਿਆਲ ਸਿੰਸਿਨੇਟੀ ਦੇ ਮੇਅਰ ਨੇ ਆਫਤਾਬ ਪੁਰੇਵਾਲ, ਉਹ ਵੀ ਸਾਡੇ ਪੰਜਾਬ ਤੋਂ।
ਕੈਂਡੀਡੇਟ ਸੀ। ਤੇ ਇਹ ਦਰਸਾਉਂਦਾ ਹੈ, ਮੈਂ ਇਹ ਨਹੀਂ ਕਹਿੰਦਾ ਕਿ ਭਾਵੇਂ ਡੈਮੋਕ੍ਰੈਟ ਜਿੱਤੇ ਨੇ ਜਾਂ ਰਿਪਬਲਿਕਨ ਜਿੱਤੇ ਨੇ, ਨਾਰਵਿਚ ਤੋਂ ਸਵਰਨਜੀਤ ਸਿੰਘ ਸਾਡੇ ਖਾਲਸਾ, ਉਹ ਜਿੱਤੇ ਨੇ।
ਤੇ ਨਾਰਵਿਚ ਤੋਂ ਖਾਲਸਾ।
ਤੇ ਇਹ ਤੇ ਆਪਾਂ ਹੁਣੇ ਮੁੱਦੇ ਤੇ ਆਵਾਂਗੇ ਵੀ ਇਹ ਟਰੰਪ ਸਾਹਿਬ ਦੀ, ਪ੍ਰੈਜ਼ੀਡੈਂਟ ਟਰੰਪ ਦੀ ਜਿੱਤ ਹੋਈ ਹੈ ਕਿ ਹਾਰ ਹੋਈ ਹੈ ਜਾਂ ਕੀ ਹੋਇਆ। ਪਰ ਸਭ ਤੋਂ ਵੱਡੀ ਚੀਜ਼ ਹੈ ਕਿ ਅਮਰੀਕਾ ਦੀ ਖੂਬਸੂਰਤੀ ਦੇਖੋ ਕਿ ਟਰੂ ਡੈਮੋਕ੍ਰੇਸੀ, ਕਿ ਜਿਸ ਸਿਟੀ ਵਿੱਚ 9/11 ਇਸਲਾਮਿਕ ਜਿਹਾਦੀਆਂ ਨੇ ਕੀਤਾ ਸੀ, ਅੱਜ ਉਸੇ ਸ਼ਹਿਰ ਦਾ ਇੱਕ ਮੇਅਰ ਜਿਹੜਾ ਹੈ ਉਹ ਮੁਸਲਮਾਨ ਬਣ ਰਿਹਾ ਹੈ। ਔਰ ਇਹ ਖੂਬਸੂਰਤੀ ਅਮਰੀਕਨਸ ਦੀ, ਇਹ ਖੂਬਸੂਰਤੀ ਅਮਰੀਕਾ ਦੀ, ਇਹਨੂੰ ਕਹਿੰਦੇ ਨੇ ਸਹੀ ਡੈਮੋਕ੍ਰੇਸੀ, ਇਹਨੂੰ ਕਹਿੰਦੇ ਨੇ ਸਹੀ ਕਨਸਟੀਟਿਊਸ਼ਨ। ਅੱਜ ਸਵਰਨਜੀਤ ਸਿੰਘ ਖਾਲਸਾ ਜਿੱਤੇ ਨੇ। ਅੱਜ ਸਿੰਘਾਂ ਦਾ ਨਾਮ ਬੜਾ ਹੀ, ਸਾਨੂੰ ਪਤਾ ਹੀ ਹੈ, ਪਿਛਲੇ ਕੁਝ ਕੁ ਮਹੀਨਿਆਂ ਤੋਂ ਕਾਫੀ ਮੁਸ਼ਕਿਲਾਂ ਚੋਂ ਅਸੀਂ ਗੁਜ਼ਰ ਰਹੇ ਸੀ। ਸਿੰਘ ਨੇਮ ਜਿਹੜਾ ਸੀ ਬਾਰ-ਬਾਰ ਨੈਗੇਟਿਵ ਉਹਦੇ ਵਿੱਚ ਆ ਰਿਹਾ ਸੀ, ਲੇਕਿਨ ਇੱਕ ਮੇਅਰ ਦੀ ਜਿੱਤਣਾ ਸਵਰਨਜੀਤ ਸਿੰਘ, ਔਰ ਮੈਂ ਉਹਨਾਂ ਦੇ ਇਲੈਕਸ਼ਨ ਦੇ ਸਾਈਨ ਵੇਖ ਰਿਹਾ ਸੀ ਜਿੱਥੇ ਸਾਰੇ ਉਹਨਾਂ ਦੇ ਨਾਂ ਸਿੰਘ ਲੈ ਕੇ ਖੜੇ ਸੀ, ਤੇ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਸਿੱਖਾਂ ਨੂੰ ਵੀ ਬੂਸਟ ਮਿਲਿਆ ਹੈ। ਉਹ ਆਪ ਇਮੀਗ੍ਰੈਂਟ ਨੇ, ਆਪ ਮਿਨੋਰਿਟੀਜ਼ ਚੋਂ ਨੇ, ਪਰ ਨਾਰਵਿਚ ਸ਼ਹਿਰ ਜਿੱਥੋਂ ਜਿੱਤੇ ਨੇ ਉੱਥੇ ਸਿਰਫ 10 ਸਿੱਖ ਫੈਮਲੀਆਂ ਨੇ। ਓਨਲੀ 10। ਉਹਨਾਂ ਨੂੰ ਜ਼ਿਆਦਾਤਰ ਵੋਟ ਤੇ ਮੇਨ ਸਟ੍ਰੀਮ ਅਮਰੀਕਾ ਨੇ ਦਿੱਤਾ ਹੈ, ਗੋਰਿਆਂ ਨੇ, ਕਾਲਿਆਂ ਨੇ, ਜਿਹੜੇ ਮੇਨ ਸਟ੍ਰੀਮ ਅਮਰੀਕਾ ਨੇ ਉਹਨਾਂ ਨੂੰ ਵੋਟ ਪਾਈ ਹੈ। ਸੋ ਇਹ ਬਿਲਕੁਲ ਮੈਂ ਔਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਚਾਹਾਂਗਾ ਕਿ ਉਹਨਾਂ ਨੇ ਅੱਜ ਇੰਨਾ ਵੱਡਾ ਜਿੱਤ ਹਾਸਲ ਕੀਤੀ ਹੈ। ਨਾਰਵਿਚ ਵਿੱਚ ਉਹ ਮੇਅਰ ਚੁਣੇ ਗਏ ਨੇ ਔਰ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ। ਔਰ ਇਹ ਪ੍ਰੂਵ ਕਰਦਾ ਹੈ ਕਿ ਅਸੀਂ ਇਮੀਗ੍ਰੈਂਟਸ ਤੇ ਖਾਲੀ ਫੋਕਸ ਕਰਕੇ ਨਹੀਂ ਜਿੱਤ ਸਕਦੇ, ਸਾਨੂੰ ਮੇਨ ਸਟ੍ਰੀਮ ਅਮਰੀਕਾ ਦੇ ਨਾਲ ਜ਼ਰੂਰ ਚੱਲਣਾ ਪਏਗਾ। ਤੁਸੀਂ ਗੱਲ ਕੀਤੀ ਕਿ ਇਹ ਪ੍ਰੈਜ਼ੀਡੈਂਟ ਟਰੰਪ ਦੇ ਮੈਂਡੇਟ ਹੈ, ਉਹਨਾਂ ਦੇ ਖਿਲਾਫ ਜਾਂ ਉਹਨਾਂ ਦੇ ਵਿਰੁੱਧ ਇਹ ਇਲੈਕਸ਼ਨਾਂ ਜਿੱਤੇ ਨੇ। ਮੈਂ ਨਹੀਂ ਸਮਝਦਾ, ਕਿਉਂਕਿ ਜਦੋਂ ਪ੍ਰੈਜ਼ੀਡੈਂਟ ਟਰੰਪ ਦੀ ਇਲੈਕਸ਼ਨ ਹੋਈ ਸੀ, ਉਹਨਾਂ ਦੀ ਆਪਣੀ ਜਦੋਂ ਚੋਣ ਹੋਈ ਸੀ ਪਿਛਲੇ ਸਾਲ, ਉਹ ਵਰਜੀਨੀਆ ਨਹੀਂ ਜਿੱਤ ਪਾਏ ਸੀ। Virginia went to Kamala Harris. New Jersey also went to
Virginia ਦੇ ਵਿੱਚ ਬਾਵਜੂਦ ਇਸ ਗੱਲ ਦੇ ਕਿ ਜਿਹੜੇ ਗਵਰਨਰ ਨੇ ਉਹ
ਰਿਪਬਲਿਕਨ ਸੀ, ਗਲੈਨ ਯੰਗਕਿਨ ਸੀ, ਉਸ ਦੇ ਬਾਵਜੂਦ ਵਰਜੀਨੀਆ ਵਿੱਚ ਕਮਲਾ ਹੈਰਿਸ ਜਿੱਤੀ ਸੀ। ਨਿਊ ਜਰਸੀ ਵਿੱਚ ਵੀ ਕਮਲਾ ਹੈਰਿਸ ਜਿੱਤੀ ਸੀ। ਨਿਊਯਾਰਕ ਦਾ ਸਾਨੂੰ ਪਤਾ ਹੀ ਹੈ ਕਿ ਪੂਰਾ ਉਹ ਇੱਕ ਲਿਬਰਲ ਸਿਟੀ ਹੈ ਔਰ ਇਹ ਜਿਹੜਾ ਹੈਗਾ ਉੱਥੇ ਆਲਰੇਡੀ ਜਿਹੜੇ ਲੋਕ ਨੇ ਉਹ ਛੱਡ ਕੇ ਜਾ ਚੁੱਕੇ ਨੇ, ਜਿਹੜੇ ਰਿਪਬਲਿਕਨ ਸਨ ਜਾਂ ਜਿਹੜੇ ਵੀ ਕੰਜ਼ਰਵੇਟਿਵ ਸਨ, ਉਹ ਫਲੋਰੀਡਾ ਮੂਵ ਹੋ ਚੁੱਕੇ ਨੇ ਜਾਂ ਹੋਰ ਸਟੇਟਾਂ ਵਿੱਚ ਜਾ ਚੁੱਕੇ ਨੇ। ਤੇ ਇਹ ਜਿੱਤ ਤੇ ਐਕਸਪੈਕਟਡ ਹੀ ਸੀ, ਕਿਉਂਕਿ ਡੈਮੋਕ੍ਰੈਟਿਕ ਪਾਰਟੀ ਹੀ ਆਪਸ ਵਿੱਚ ਉੱਥੇ ਕੋਮੋ ਉਹਨਾਂ ਦੇ ਖਿਲਾਫ ਆ ਗਏ ਸੀ ਐਜ਼ ਇੰਡੀਪੈਂਡੈਂਟ ਕੈਂਡੀਡੇਟ। ਸੋ ਜਿਹੜਾ ਜੋ ਨਿਊਯਾਰਕ ਵਿੱਚ ਇਹ ਸਿਨੈਰੀਓ ਆਇਆ ਹੈ, ਉਹਦੇ 'ਚ ਉਹ ਬੜਾ ਟਰਬਲਸਮ ਹੈ ਡੈਮੋਕ੍ਰੈਟਿਕ ਪਾਰਟੀ ਵਾਸਤੇ, ਕਿਉਂਕਿ ਇਹਨੇ ਡੈਮੋਕ੍ਰੈਟਿਕ ਪਾਰਟੀ ਨੂੰ ਡਿਵਾਈਡ ਕੀਤਾ ਹੈ। ਜਿਹੜੇ ਗਵਰਨਰ ਕੋਮੋ ਸਨ, ਉਹ ਡੈਮੋਕ੍ਰੈਟਿਕ ਪਾਰਟੀ ਦੇ ਬਹੁਤ ਹੀ ਐਕਸਪੀਰੀਅੰਸ, ਬਹੁਤ ਪੁਰਾਣੇ ਟ੍ਰੈਡੀਸ਼ਨਲ ਪਾਰਟੀ ਦੇ ਲੀਡਰ ਸਨ, ਗਵਰਨਰ ਵੀ ਰਹਿ ਚੁੱਕੇ ਸਨ। ਉਹਨਾਂ ਨੂੰ ਜਿਹੜੀ ਇਹ far left Liberal Democratic Party ਹੈ, ਉਹਨਾਂ ਨੇ ਹਰਾ ਕੇ ਜਿਹੜੇ ਪ੍ਰਾਇਮਰੀਜ਼ ਵਿੱਚ, ਉਹ ਫਿਰ ਐਜ਼ ਅ ਇੰਡੀਪੈਂਡੈਂਟ ਲੜੇ ਸਨ। ਸੋ ਇਹ ਇੱਕ ਬੜਾ ਫਾੜ ਹੈ, ਕਿਉਂਕਿ ਮਮਦਾਨੀ ਨੂੰ ਡੈਮੋਕ੍ਰੈਟਿਕ ਲੀਡਰਸ਼ਿਪ, ਜਿਵੇਂ ਕਿ ਚੱਕ ਸ਼ੂਮਰ ਨੇ ਨਹੀਂ ਇੰਡੋਰਸ ਕੀਤਾ, ਪ੍ਰੈਜ਼ੀਡੈਂਟ ਓਬਾਮਾ ਨੇ ਇਹਨੂੰ ਨਹੀਂ ਇੰਡੋਰਸ ਕੀਤਾ। ਸੋ ਇਹ ਆਪਸ ਵਿੱਚ ਪਾਰਟੀ ਪੂਰੀ ਡਿਵਾਈਡਡ ਹੈ ਔਰ ਬੜਾ ਦੇਖਣਾ ਪਏਗਾ ਕਿ ਇਹ ਅੱਗੇ ਕਿਸ ਤਰ੍ਹਾਂ ਮੈਨੇਜ ਕਰਨਗੇ ਸਿਟੀ ਨੂੰ। ਇਹ ਕਨਫਰੰਟੇਸ਼ਨ ਮੋਡ ਵਿੱਚ ਆਣਗੇ ਆਪਣੀ ਹੀ ਪਾਰਟੀ ਨਾਲ, ਪ੍ਰੈਜ਼ੀਡੈਂਟ ਟਰੰਪ ਦੇ ਨਾਲ। ਪ੍ਰੈਜ਼ੀਡੈਂਟ ਟਰੰਪ ਆਲਰੇਡੀ ਇਹਨਾਂ ਨੂੰ ਧਮਕੀ ਦੇ ਚੁੱਕੇ ਨੇ ਕਿ ਜੇ ਮਮਦਾਨੀ ਜਿੱਤ ਗਿਆ, ਮੈਂ ਨਿਊਯਾਰਕ ਦੀਆਂ ਫੈਡਰਲ ਗ੍ਰਾਂਟਸ ਬੰਦ ਕਰ ਦਿਆਂਗਾ।
ਫੈਡਰਲ ਗ੍ਰਾਂਟਸ
ਸੋ ਇਹ ਬੜਾ ਹੁਣ ਦੇਖਣਾ ਹੋਏਗਾ ਕਿ ਇਹ ਡੈਮੋਕ੍ਰੈਟਿਕ ਪਾਰਟੀ ਇਸ ਵਿਨ ਨੂੰ ਕਿਵੇਂ ਹੈਂਡਲ ਕਰੇਗੀ। ਇੱਕ ਜਿੱਤ ਤੇ ਬੜੀ ਵਧੀਆ ਹੋਈ ਹੈ ਨਿਊਯਾਰਕ ਵਿੱਚ, ਮੈਂ ਸਮਝਦਾ ਮਾਈਨੋਰਿਟੀਜ਼ ਦੇ ਹਿਸਾਬ ਨਾਲ ਉਹ ਤੇ ਅੱਛੀ ਗੱਲ ਹੈ, ਪਰ ਪੋਲੀਟੀਕਲੀ ਇਹਦੇ ਜਿਹੜੇ ਹੈ ਨੇ ਰੈਮੀਫਿਕੇਸ਼ਨਸ, ਉਹ ਵੇਖਣੇ ਪੈਣਗੇ ਬਈ ਕਿਸ ਤਰ੍ਹਾਂ ਅੱਗੇ ਇਹ ਹੁੰਦਾ ਹੈ। ਇੱਕ ਚੀਜ਼ ਹੋਰ ਜਿਹੜੀ ਇੰਟਰਸਟਿੰਗ ਹੈ, ਨਿਊ ਜਰਸੀ ਜਿਹੜੀ ਸਟੇਟ ਹੈ, ਉਹ ਅਮਰੀਕਾ ਦੀ ਟੌਪ ਸਟੇਟਾਂ ਵਿੱਚੋਂ ਹੈ ਜਿੱਥੋਂ ਸਭ ਤੋਂ ਜ਼ਿਆਦਾ ਟੈਕਸ ਹੈ। ਉੱਥੇ ਸਭ ਤੋਂ ਜ਼ਿਆਦਾ ਸਟੇਟਾਂ ਵਿੱਚ ਆਉਂਦੀ ਜਿੱਥੇ ਇਨਕਮ ਟੈਕਸ ਹੈ, ਸਭ ਤੋਂ ਸਟੇਟ ਜ਼ਿਆਦਾ ਆਉਂਦੀ ਜਿੱਥੇ ਪ੍ਰਾਪਰਟੀ ਟੈਕਸ ਸਭ ਤੋਂ ਜ਼ਿਆਦਾ ਹੈ, ਉਹਨਾਂ ਸਟੇਟਾਂ ਵਿੱਚ ਆਉਂਦੀ ਜਿੱਥੇ ਇਨਕਮ ਟੈਕਸ ਜ਼ਿਆਦਾ ਹੈ, ਕਾਰਪੋਰੇਟ ਟੈਕਸਸ ਜ਼ਿਆਦਾ ਨੇ, ਇਨਹੈਰੀਟੈਂਸ ਟੈਕਸ ਤੇ ਮੇਰੇ ਖਿਆਲ 18% ਹੈ। ਜੇ ਤੁਸੀਂ ਆਪਣੀ ਕੋਈ ਗਿਫਟ ਆਪਣੇ ਬੱਚਿਆਂ ਨੂੰ ਦਿੰਦੇ ਹੋ, ਪ੍ਰਾਪਰਟੀ ਦਿੰਦੇ ਹੋ, ਉਹਦੇ ਉੱਪਰ ਇਨਹੈਰੀਟੈਂਸ ਵਿੱਚ 18% ਟੈਕਸ ਜਿਹੜਾ ਉਹ ਨਿਊ ਜਰਸੀ ਸਟੇਟ ਲੈ ਜਾਂਦੀ ਹੈ। ਉਹਦੇ ਬਾਵਜੂਦ, ਔਰ ਮਮਦਾਨੀ ਨੇ ਵੀ ਇਹੀ ਕਿਹਾ ਕਿ ਮੈਂ ਨਿਊਯਾਰਕ ਸਿਟੀ ਦੇ ਵੀ ਟੈਕਸਸ ਜਿਹੜੇ ਨੇ ਉਹ ਨਿਊ ਜਰਸੀ ਵਰਗੇ ਕਰ ਦਿਆਂਗਾ। ਤੇ ਇਹ ਇੱਕ ਫੀਨੋਮੀਨਾ ਸਮਝ ਨਹੀਂ ਆ ਰਿਹਾ ਕਿ ਜਿਹੜੇ ਕੈਂਡੀਡੇਟ ਹੁਣ ਕਹਿ ਰਹੇ ਨੇ ਵੀ ਅਸੀਂ ਟੈਕਸ ਵਧਾਵਾਂਗੇ, ਅਸੀਂ ਤੁਹਾਡੇ ਤੋਂ ਹੋਰ ਪੈਸਾ ਲਵਾਂਗੇ, ਲੋਕ ਉਹਨਾਂ ਨੂੰ ਜਿਤਾ ਰਹੇ ਨੇ। ਇਹਦਾ ਇਹ ਦਰਸਾਉਂਦਾ ਹੈ ਕਿ ਇਹ ਜਿਹੜੀਆਂ ਸਟੇਟਾਂ ਨੇ, ਇਹ ਕੁਝ ਪਾਕਟਸ ਐਸੇ ਬਣ ਗਏ ਨੇ ਜਿੱਥੇ ਜਿਹੜੇ ਟੌਪ ਬਿਜ਼ਨਸਮੈਨ ਨੇ, ਜਿਹੜੇ ਟੌਪ ਲੋਕ ਨੇ, ਉਹ ਉੱਥੋਂ ਆਲਰੇਡੀ ਪਲਾਇਨ ਕਰ ਚੁੱਕੇ ਨੇ। ਤੇ ਜਿਹੜੇ ਲੋਕ ਜਿਨ੍ਹਾਂ ਨੂੰ ਹੁਣ ਇਹ ਕੋਈ ਜਿਹੜੇ ਲੋਅਰ ਕਲਾਸ ਜਾਂ ਲੋਅਰ ਮਿਡਲ ਕਲਾਸ ਇਨਕਮ ਦੇ ਲੋਕ ਨੇ, ਉਹਨਾਂ ਨੂੰ ਹੁਣ ਲੱਗਦਾ ਹੈ ਕਿ ਜਿਹੜੇ ਅਮੀਰ ਨੇ ਉਹਨਾਂ ਨੂੰ ਟੈਕਸ ਕਰੋ ਤੇ ਸਾਨੂੰ ਉਹ ਦਿਓ। ਉਹੀ ਉਹੀ ਬੰਦੇ ਰਹਿ ਗਏ ਨੇ ਪਿੱਛੇ ਜ਼ਿਆਦਾਤਰ। ਸੋ ਇਹ ਇੱਕ ਬਹੁਤ ਬੜਾ, ਜਿਹਨੂੰ ਕਹਿੰਦੇ ਨੇ ਨਾ, ਡੈਮੋਗ੍ਰਾਫਿਕਲੀ ਚੇਂਜ ਆਇਆ ਹੈ। ਔਰ ਇੱਥੇ ਤੱਕ ਵੀ ਹੋ ਰਿਹਾ ਸੀ ਕਿ ਪਿਛਲੇ ਹਫਤੇ ਜਿਹੜੇ ਫਲੋਰੀਡਾ ਦੇ ਰਿਪਬਲਿਕਨ ਮੇਅਰਸ ਨੇ, ਰਿਪਬਲਿਕਨ ਗਵਰਨਰਸ ਨੇ, ਉਹਨਾਂ ਨੇ ਮੈਨਹੈਟਨ ਵਿੱਚ ਤੇ ਨਿਊਯਾਰਕ ਵਿੱਚ ਹੋਰ ਜਗ੍ਹਾ ਇਸ਼ਤਿਹਾਰ ਲਗਾਏ ਸੀ, ਬਿਲ ਬੋਰਡਸ ਵੱਡੇ ਵੱਡੇ ਲਾਤੇ ਸੀ ਕਿ ਫਲੋਰੀਡਾ ਦੇ ਕਈ ਸ਼ਹਿਰਾਂ ਵਿੱਚ ਕਿ ਤੁਸੀਂ ਨਿਊਯਾਰਕ ਛੱਡ ਕੇ, ਮਮਦਾਨੀ ਜਿੱਤ ਰਿਹਾ ਹੈ ਤੇ ਤੁਸੀਂ ਫਲੋਰੀਡਾ ਮੂਵ ਹੋ ਜਾਓ, ਸਾਡੇ ਕੋਲ ਪ੍ਰਾਪਰਟੀਆਂ ਵੀ ਬਹੁਤ ਅੱਛੀਆਂ ਨੇ ਤੇ ਟੈਕਸ ਵੀ ਘੱਟ ਹੈ। ਤੇ ਬੋਕਾ ਰਟੋਨ ਇੱਕ ਬਹੁਤ ਵੱਡਾ ਸ਼ਹਿਰ ਹੈ, ਉੱਥੇ ਦੇ ਮੇਅਰ ਨੇ ਵੀ ਆ ਕੇ ਉੱਥੇ ਇਹ ਲਾਏ ਨੇ। ਔਰ ਇਹ ਇੱਕ ਇਹਦੀ ਜਿੱਤ ਮੈਂ ਇਹ ਨਹੀਂ ਸਮਝਦਾ ਤੁਹਾਡੇ ਸਵਾਲ ਦੇ ਜਵਾਬ ਵਿੱਚ ਕਿ ਇਹ ਪ੍ਰੈਜ਼ੀਡੈਂਟ ਟਰੰਪ ਦਾ ਕੋਈ ਮੈਂਡੇਟ ਸੀ ਇਹਦੇ ਵਿੱਚ। ਇਹ ਆਲਰੇਡੀ ਇੱਥੇ ਡੈਮੋਕ੍ਰੈਟ ਹੀ ਪਹਿਲਾਂ ਵੀ ਸੀ ਔਰ ਹੁਣ ਵੀ ਡੈਮੋਕ੍ਰੈਟ ਆਏ ਨੇ। ਹਾਂ, ਇੰਨਾ ਜ਼ਰੂਰ ਕਵਾਂਗੇ, ਇਸ ਵਾਰੀ ਰਿਪਬਲਿਕਨਸ ਨੇ ਜ਼ੋਰ ਬੜਾ ਲਾਇਆ ਹੈ ਕਿ ਇਹਨਾਂ ਨੂੰ ਸ਼ਾਇਦ ਟੌਪਲ ਕਰ ਦਈਏ ਔਰ ਕਈ ਵਾਰੀ ਤੇ ਲੱਗਦਾ ਸੀ ਬੜੀ ਕਲੋਜ਼ ਰੇਸ ਹੈ, ਪਰ these were all Democratic states, totally liberal areas. New York City ਦੇ ਸਾਨੂੰ ਪਤਾ ਹੀ ਬਿਲਕੁਲ ਲਿਬਰਲ ਹੋ ਚੁੱਕਾ ਹੈ ਤੇ ਉਹ ਇੱਥੇ ਜਿਹੜੀ ਜਿੱਤ ਐਕਸਪੈਕਟਡ ਸੀ।
ਜੇ ਵਰਜੀਨੀਆ ਨੂੰ ਛੱਡ ਦਈਏ, ਨਿਊ ਜਰਸੀ ਦੇ ਵਿੱਚ ਤੇ ਨਿਊਯਾਰਕ ਦੇ ਵਿੱਚ ਮੋਸਟਲੀ ਇਮੀਗ੍ਰੈਂਟ ਡੋਮੀਨੇਟਡ ਏਰੀਆ ਆ। ਸੋ ਤੁਸੀਂ ਨਹੀਂ ਸਮਝਦੇ ਕਿ ਇਹਨਾਂ ਦੇ ਵਿੱਚ ਇਮੀਗ੍ਰੈਂਟ ਜਿਹੜੇ ਨੇ ਉਹਨਾਂ ਨੇ ਵੋਟਾਂ ਪਾਈਆਂ? ਔਰ ਦੂਜੀ ਚੀਜ਼ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਇੱਕ ਇਤਿਹਾਸਿਕ ਰਿਕਾਰਡ ਤੱਕ ਹੁਣ ਯੂਐਸ ਗਵਰਨਮੈਂਟ ਸ਼ਟਡਾਊਨ ਹੋ ਗਈ ਆ, ਇਹਦਾ ਵੀ ਕੋਈ ਅਸਰ ਇਹਨਾਂ ਚੋਣਾਂ ਤੇ ਹੋਇਆ ਹੋਵੇਗਾ?
ਮੈਂ ਜਿਹੜੀ ਤੁਸੀਂ ਇਮੀਗ੍ਰੈਂਟਸ ਦੀ ਗੱਲ ਕੀਤੀ ਹੈ, ਇਮੀਗ੍ਰੈਂਟ ਵੋਟ ਬਹੁਤ ਹੀ ਇੱਕ ਛੋਟਾ ਨੰਬਰ ਹੈ ਔਰ ਉਹ ਵੀ ਡਿਵਾਈਡਡ ਹੋ ਜਾਂਦਾ ਹੈ। ਜ਼ਰੂਰ ਉਹਦਾ ਫਰਕ ਤੇ ਪੈਂਦਾ ਹੈ, ਪਰ ਇੰਨਾ ਇਨਫਲੂਐਂਸ ਨਹੀਂ। ਜੇ ਮੇਨ ਸਟ੍ਰੀਮ ਅਮਰੀਕਾ ਨਾਲ ਹੋਏ ਤੇ ਇਕੱਲੇ ਇਮੀਗ੍ਰੈਂਟ ਵੋਟ ਤੇ ਤੁਸੀਂ ਕੋਈ ਇਹੋ ਜਿਹਾ ਵੱਡਾ ਡਿਸੀਜਨ ਨਹੀਂ ਕਰ ਸਕਦੇ ਹੋ। ਲੱਗਦਾ ਹੈ ਵੀ ਇਮੀਗ੍ਰੈਂਟਸ ਬਹੁਤ ਨੇ, ਇਲੀਗਲਸ ਵੀ ਜੇ ਦੇਖੋ ਉਹ ਤੇ ਵੋਟ ਪਾ ਨਹੀਂ ਸਕਦੇ, ਲੀਗਲ ਵਿੱਚ ਵੀ ਕਈ ਹਾਲੀ ਗ੍ਰੀਨ ਕਾਰਡ ਵਿੱਚ ਨੇ। ਬਹੁਤ ਇੱਕ ਛੋਟਾ ਨੰਬਰ ਹੈ ਜਿਹੜੇ ਇਮੀਗ੍ਰੈਂਟਸ ਦਾ ਅਸੀਂ ਵੇਖਦੇ ਹਾਂ। ਜਿਹੜੇ ਇਮੀਗ੍ਰੈਂਟਸ ਇੱਥੇ ਸੈਕੰਡ ਜਨਰੇਸ਼ਨ ਹੋ ਗਏ ਨੇ ਜਾਂ ਥਰਡ ਜਨਰੇਸ਼ਨ ਹੋ ਗਏ ਨੇ, ਅੱਜ ਸਾਡੇ ਬੱਚੇ ਨੇ, ਉਹਨਾਂ ਨੂੰ ਉਹ ਵੀ ਅਮਰੀਕਨ ਪਾਲਿਸੀਜ਼ ਦੇ ਬੇਸ ਤੇ VOTING ਕਰਦੇ ਨੇ, ਉਹ ਇਮੀਗ੍ਰੇਸ਼ਨ ਦੇ ਬੇਸ ਤੇ ਨਹੀਂ ਕਰਦੇ। ਇਮੀਗ੍ਰੇਸ਼ਨ ਬੇਸ ਤੇ ਜ਼ਿਆਦਾਤਰ ਫਸਟ ਜਨਰੇਸ਼ਨ ਇਮੀਗ੍ਰੈਂਟ ਹੀ ਕਰਦਾ ਹੈ ਜਿਹੜਾ ਸਿਟੀਜ਼ਨ ਬਣਦਾ, ਤੇ ਉਹ ਇੰਨਾ ਵੱਡਾ ਨੰਬਰ ਨਹੀਂ ਹੈ। ਐਂਡ ਆਫ the ਡੇ ਅਮਰੀਕਾ ਦੀ ਪਾਲਿਸੀਆਂ ਹੀ ਆਉਂਦੀਆਂ ਨੇ ਔਰ ਇਹ ਲੈਫਟ ਲੀਨਿੰਗ ਇਲਾਕੇ ਨੇ ਔਰ ਜਿਹੜਾ ਯੂਥ ਹੈ ਅੱਜ ਕੱਲ੍ਹ ਦਾ, ਉਹਨੂੰ ਜਿਵੇਂ ਰੇਜ਼ ਕੀਤਾ ਗਿਆ, ਖਾਸ ਕਰ ਨਿਊਯਾਰਕ ਵਿੱਚ ਉਹਨਾਂ ਦੀ ਯੂਨੀਵਰਸਿਟੀਆਂ ਜਿਹੜੀਆਂ ਨੇ, ਉੱਥੇ ਨਿਊਯਾਰਕ ਦੇ ਸਕੂਲ ਸਿਸਟਮ ਸੀ, ਨਿਊਯਾਰਕ ਦਾ ਮਾਹੌਲ ਪੂਰਾ ਹੀ ਲਿਬਰਲ, ਅਲਟਰਾ ਲਿਬਰਲ ਹੈ। ਉਹੀ ਹਾਲਾਤ ਨਿਊ ਜਰਸੀ ਦੇ ਵੀ ਨੇ। ਸੋ ਇਹ ਮੈਂ ਸਮਝਦਾ ਕਿ ਇਮੀਗ੍ਰੈਂਟਸ ਦਾ ਕੋਈ ਇਹਦੇ ਵਿੱਚ ਇੰਨਾ ਵੱਡਾ ਅਮਰੀਕਾ ਦੀ ਇਲੈਕਸ਼ਨਾਂ ਵਿੱਚ, ਜਿਵੇਂ ਕਹੀਏ ਨਾ, ਖਾਸ ਕਰ ਸਾਡੇ South Asian immigrants, India, Pakistan, Bangladesh, ਸਾਡਾ ਇੰਨਾ ਵੱਡਾ ਰੋਲ ਨਹੀਂ ਹੈ। ਹਾਂ, ਹਿਸਪੈਨਿਕ ਪੋਪੂਲੇਸ਼ਨ ਦਾ ਉਹਨਾਂ ਦਾ ਥੋੜਾ ਬਹੁਤ ਰੋਲ ਹੋ ਸਕਦਾ, ਪਰ ਸਾਨੂੰ ਅਸੀਂ ਸੋਚੀਏ ਵੀ ਅਸੀਂ ਇੰਨੇ ਸਾਡਾ ਨੰਬਰ ਹੋ ਗਿਆ ਕਿ ਅਸੀਂ ਇਲੈਕਸ਼ਨਸ ਓਵਰਟਰਨ ਕਰ ਲਈਏ, ਉਹ ਹਾਲੀ ਵੀ ਮੁਸ਼ਕਲ ਹੈ। ਪਰ ਹਾਂ, ਅਸੀਂ ਫੰਡਸ ਬੜੇ ਦਿੰਦੇ ਹਾਂ। ਜਦੋਂ ਗੱਲ ਆਉਂਦੀ ਹੈ ਵੀ ਕੈਂਪੇਨਸ ਕੰਟਰੀਬਿਊਸ਼ਨ, ਉਹਦੇ ਵਿੱਚ ਸਾਊਥ ਏਸ਼ੀਅਨਸ ਆਪਣੇ ਪਰਸੈਂਟੇਜ ਤੋਂ ਹਿਸਾਬ ਨਾਲ ਵੱਧ ਚੜ੍ਹ ਕੇ ਕੰਟਰੀਬਿਊਟ ਕਰਦੇ ਨੇ।
ਇਹ ਜਿਹੜਾ ਇਹ ਗਵਰਨਮੈਂਟ ਸ਼ਟਡਾਊਨ ਇਤਿਹਾਸਕ ਦੌਰ ਦੇ ਵਿੱਚ ਸ਼ਾਮਲ ਹੋ ਗਈ ਹੈ, ਇਹਦਾ ਇਫੈਕਟ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀਆਂ ਮਿਡ ਟਰਮ ਚੋਣਾਂ ਆ ਰਹੀਆਂ ਨੇ, ਇਹਨਾਂ ਦੇ ਵਿੱਚ ਕੀ ਫਰਕ ਤੁਹਾਨੂੰ ਦੇਖਣ
ਉਹ ਨੈਸ਼ਨਲ ਲੈਵਲ ਦੀਆਂ ਹੋਣਗੀਆਂ। ਇਹ ਮੈਂ ਸਮਝਦਾ ਲੋਕਲ ਸਨ, ਸਿਰਫ ਡੈਮੋਕ੍ਰੈਟਿਕ ਇਲਾਕਿਆਂ ਵਿੱਚ ਸੀਮਿਤ ਸਨ। ਉੱਥੇ ਪੂਰਾ ਜਿਹਨੂੰ ਬਲੂ ਸਟੇਟ, ਜਿਨ੍ਹਾਂ ਨੂੰ ਸਵਿੰਗ ਸਟੇਟਸ ਕਹੀਦਾ ਹੈ, ਉੱਥੇ ਦੇ ਵੀ ਮਾਹੌਲ ਦੇਖਿਆ ਜਾਏਗਾ। ਸੋ ਉਹ ਉਹਦੇ ਉੱਪਰ ਕੋਈ ਨਹੀਂ, ਔਰ ਉਹ ਹਾਲੀ ਅਗਲੇ ਸਾਲ ਹੈ, ਬਹੁਤ ਦੂਰ ਹੈ। ਔਰ ਜਦ ਤੱਕ ਜਿਹਨੂੰ ਕਹਿੰਦੇ ਨਾ ਪੋਲੀਟੀਕਲ ਜ਼ਿੰਦਗੀ ਵਿੱਚ ਜਿਹੜਾ ਇੱਕ ਦਿਨ ਹੈ ਉਹ ਇੱਕ ਮਹੀਨੇ ਦੇ ਬਰਾਬਰ ਹੁੰਦਾ ਹੈ। ਸੋ ਕੁਝ ਵੀ ਹੋ ਸਕਦਾ ਹੈ ਜਦ ਤੱਕ, ਔਰ ਕਿਧਰੇ ਵੀ ਹੋ ਸਕਦਾ ਹੈ। ਬਟ ਓਵਰਆਲ ਇਹਨੂੰ ਇਹ ਕਹਿਣਾ ਕਿ ਇਹ ਜਾਂ ਸ਼ਟਡਾਊਨ ਦਾ ਇਹਦੇ ਉੱਪਰ ਕੋਈ ਹੋਇਆ ਹੈ ਜਾਂ ਸ਼ਟਡਾਊਨ ਦਾ ਕੋਈ, ਮੈਨੂੰ ਨਹੀਂ ਲੱਗਦਾ। ਇਹ ਡੈਮੋਕ੍ਰੈਟਿਕ ਸਟੇਟ ਸਨ, ਡੈਮੋਕ੍ਰੈਟਿਕ ਸਟਰੋਂਗ ਏਰੀਏ ਸਨ। ਆਲਰੇਡੀ ਇੱਕ ਵਰਜੀਨੀਆ ਨੂੰ ਛੱਡ ਕੇ ਬਾਕੀ ਹਰ ਜਗ੍ਹਾ ਡੈਮੋਕ੍ਰੈਟਿਕ ਸਰਕਾਰਾਂ ਸਨ ਔਰ ਉਹੀ ਉਹਨਾਂ ਨੇ ਰਿਟੇਨ ਕੀਤੀਆਂ ਨੇ।
ਬਹੁਤ ਸ਼ੁਕਰੀਆ। ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ। ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।